ਅੱਜ ਜਿਲ੍ਹਾ ਤੰਤਨ ਕੋਲ ਸੋ ਲੋ ਜਲੀ ਲਾਇਸੈਂਸ ਬਣਨ ਵਾਲੇ ਫਕੀਆ ਨਾ ਪਰਦਾ ਫਾਸ਼ ਕੀਤਾ ਹੈ ਅਤੇ ਤਿੰਨ ਵਿਅਕਤੀਆਂ ਨੂੰ ਗ੍ਰਿਫਟਾਰ ਕੀਤਾ ਗਿਆ ਹੈ। ਆਓ ਐਸਐਸਪੀ ਸਾਹਿਬ ਨੇ ਅੱਗੇ ਇਸ ਕਨਫਰੰਸ ਰੱਖੀ ਹੈ। ਆਓ ਗੱਲਬਾਤ ਕਰੌਣੇ ਕੱਢੀ। ਇਹ ਕਾਜ਼ੀ ਤੋਂ ਬਾਰੇ ਵਿੱਚ। ਇਹਦੇ ਵਿੱਚ ਕਾਫੀ ਦੇਰ ਤੋਂ ਸੀ ਲੱਗਿਆ ਸੀ ਕੋਈ ਸ਼ਿਕਾਇਤਾਂ ਆ ਰਹੀਆਂ ਸੀ ਜੀ ਵੀ ਲਾਇਸੈਂਸ ਜਿਹੜੇ ਆ ਆਮ ਲਾਇਸੈਂਸ ਡੀਸੀ ਆਫਿਸ ਤੋਂ ਜਿਹੜੇ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਇਹਨਾਂ ਦੇ ਕੁਝ ਮੁਲਾਜ਼ਮਾਂ ਮਿਲ ਕੇ ਔਰ ਕੁਝ ਡੀਸੀ ਆਫਿਸ ਦੇ ਮੁਲਾਜ਼ਮ ਮਿਲ ਕੇ ਲੋਕਾਂ ਤੋਂ ਸਿੱਧੇ ਪੈਸੇ ਲੈ ਕੇ ਸਿੱਧੇ ਦੋ ਨੰਬਰ ਤੇ ਲਾਇਸੈਂਸ ਬਣਾ ਰਹੇ ਸੀ ਜਿਹੜਾ ਕੀ ਰਿਕਾਰਡ ਤੇ ਕਿਤੇ ਵੀ ਨਹੀਂ ਸੀ ਜੇ ਉਹਨਾਂ ਤੋਂ ਅ ਜਿਹੜੀ ਪਰਚਾ ਦੇ ਕੇ ਯੂਨੀਵਰਸਿਟੀਸ਼ਨ ਪੀਪੀ ਕਰਕੇ ਮੈਂ ਰੈਸਟਾ ਦਿੱਤਾ ਤਕਸੀ ਕਰ ਚੁੱਕਿਆ ਜਿਹਦੇ ਤੇ ਗੁਰਮੀਤ ਹੈਗਾ ਅ ਸੈਲੋਕੇ ਪਿੰਡ ਦਾ ਇਹ ਤਸਵੀਰ ਇਹ ਜਿਵੇਂ ਪੋਟੈਂਸ਼ੀਅਲ ਜਿਹੜੇ ਕਸਟਮਰ ਹੁੰਦੇ ਸੀਗੇ ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਖਵਾ ਦੂੰਗਾ ਕੋਈ ਫੋਜੀ ਸਾਫ ਦਾ ਫੋਜੀ ਹੈਗਾ ਇਹਦੇ ਕਿਸੇ ਨੇ ਫੋਜੀਆਂ ਨੇ ਲਾਇਸੈਂਸ ਵਗੈਰਾ ਬਣਾਏ ਸੀ ਇਹਨੇ ਜਿਹੜੇ ਆ ਗਾਹਕ ਲਿਆਂਦੇ ਸੀਗਾ ਗਾਹਕ ਲਿਆਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਮਤਿਆਂ ਦਾ ਸੀਗਾ ਮਨੀ ਪਵਨਦੀਪ ਕਰਕੇ ਉਹਦੇ ਨਾਲ ਕੰਟੈਕਟ ਕਰਦਾ ਸੀਗਾ ਪਵਨਦੀਪ ਅੱਗੋਂ ਲੈ ਕੇ ਸੰਸ਼ੀਰ ਨਾਲ ਕੰਟੈਕਟ ਕਰਦਾ ਸੀ ਸੰਸ਼ੀਰ ਜਿਹੜਾ ਹੈਗਾ ਉਹ ਸਟicker ਵਗੈਰਾ ਅੰਦਰੋਂ ਕੱਢਦਾ ਸੀਗਾ ਸੰਸ਼ੀਰ ਜਿਹੜਾ ਸੀਗਾ ਜਿਹੜਾ ਸੂਰਜ ਜੀ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਡੀਐਮ ਜਿਹਨੂੰ ਕਹਿੰਦੇ ਆ ਉਹ ਪਹਿਲੇ ਈਡੀਐਮ ਸੀ ਇੱਥੇ ਕਿਸੇ ਸਟਾਰਟ ਕਰਕੇ ਜਦੋਂ ਡੀਐਮ ਬਣ ਗਿਆ ਸੀਗਾ ਤਾਂ ਇਹਦੀ ਕਾੰਸਰ ਰੋਕ ਕੇ ਕਰਤੀ ਸੀ ਮੈਂ ਜਦ ਡੀਐਮ ਇਹਨੂੰ ਪ੍ਰਮੋਟ ਕਰਦਾ ਸੀ ਔਰ ਇਹ ਸਾਰੇ ਢੇਡ ਤੋਂ 2 ਲੱਖ ਰੁਪਏ ਦੇ ਵਿੱਚ ਚਾਹ ਦੇ ਕਰਦੇ ਸੀ ਜਿਹਦੇ ਤੋਂ 1 ਲੱਖ ਰੁਪਈਆ ਬੀ ਆਂ ਲੈਂਦਾ ਸੀ ਔਰ ਬਾਕੀ ਜਿਹੜੇ ਪੈਸੇ ਬਚਦੇ ਸੀ 50000 7000 7000 ਉਹ ਸਾਰੇ ਫਰਡੀ ਉੱਧਰੀ ਸੀਗੇ ਤੇ ਸਟਿੱਕਰ ਕੱਢਣ ਵਾਲਾ ਹੋ ਗਿਆ ਕੋਈ ਕਸਟਮਰ ਲਿਆਣ ਵਾਲਾ ਹੋ ਗਿਆ ਇਹ ਸਾਰੇ ਵੰਡਦੇ ਸੀ ਔਰ ਇਹਨਾਂ ਦੀ ਹਜੇ ਤੱਕ ਜਿਹੜੇ ਫੋਨ ਤੋਂ ਵੈਸੇ ਡੀ ਸੀ ਸਾਹਿਬ ਨੂੰ ਅਸੀਂ ਰਿਕਵੈਸਟ ਕੀਤੀ ਹੈ ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ ਤੇ ਹਜੇ ਤੱਕ 2 ਤੋਂ 3 ਸੋ ਦਸੰਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜਿਹੜੀ ਸੀਤਾ ਇਹਨਾਂ ਦਾ ਫਰੈਂਸਿਕ ਉਹਦੇ ਤੋਂ ਪਾੜੇ ਸਤਿਆਂ ਬਾਕੀ ਡੀਟੇਲ ਇਨਵੈਸਟੀਗੇਸ਼ਨ ਹੋ ਰਹੀ ਹੈ ਕੰਪਨੀ ਨਾਲ ਜੇ ਫਰਦਰ ਜਿਵੇਂ ਵੀ ਆਏਗਾ ਉਹ ਤੁਹਾਨੂੰ ਦੱਸ ਸਕਦਾ ਹੈ ਗੱਲ ਹੋਵੇਗੀ ਜੇ ਆਈ ਕੋਈ ਹਾਂ ਹਜੇ ਤੱਕ ਕੋਈ ਨਹੀਂ ਬਟ ਸਕੇਨਲੀ ਕੋਈ ਇਹਨਾਂ ਨੂੰ ਕਸਟਮਰ ਦੇ ਇੰਟ੍ਰੇ ਜਿਸ ਦਾ ਵੀ ਰੋਲ ਆਏਗਾ ਉਹ ਜ਼ਰੂਰ ਉਹਨਾਂ ਨੂੰ ਇਫੈਕਸ਼ਨ ਹੋਏਗਾ ਉਹਨਾਂ ਤੇ ਤਾਂ ਕਿੰਨੇ ਵਾਰੀ ਕਿਵੇਂ ਕਰਦੇ ਹੋ ਕੋਈ ਫੋਰੀ ਜਾਂ ਡਾਕਟਰ ਜਿਵੇਂ ਕਰਦੇ ਮੈਂ ਤੁਹਾਨੂੰ ਦੱਸਿਆ ਜੀ ਹੁੰਦਾ ਹੀ ਕੁਝ ਨਹੀਂ ਸੀ ਸਾਰਾ ਕੁਝ ਜਦੋਂ ਲਾਇਸੈਂਸ ਸੀ ਸਾਰਾ ਫੇਕ ਬਣਾ ਕੇ ਦੇਣਾ ਜਲਦੀ ਲਾਇਸੈਂਸ ਬਣਾ ਕੇ ਦੇਣਾ ਉਹਨਾਂ ਨੇ ਕਹਿ ਦੇਣਾ ਵੀ ਤੁਸੀਂ بس ਪੈਸੇ ਦੇ ਦਿਓ ਨਸ ਸੰਸਥਾ ਨੂੰ ਘਰੇ ਮਿਲ ਜੂਗਾ। ਔਰ ਜਿਹੜਾ ਉਹਦੇ 'ਚ ਇੱਕ ਮੁੱਦਾ ਇਹਦੇ 'ਚ ਹੋਰ ਹੈ ਜੀ ਰਾਜਵ ਕਪੂਰ ਕਰਕੇ ਉਹ ਵੀ ਡੀਸੀ ਆਫਿਸ ਹੈ। ਉਹ ਇਹਨਾਂ ਨੂੰ ਬਣਾ ਕੇ ਸਟicker ਬਣਾ ਕੇ ਭੇਜ ਦਿੰਦਾ ਸੀਗਾ। ਉਹ ਸਟicker ਨੂੰ ਕੀ ਮੈਨੀਪੂਲੇਟ ਕਰਦੇ ਸੀਗੇ ਕਿਵੇਂ ਕਰਦੇ ਸੀ ਜੀਯੂਆਈਡੀ ਨੰਬਰ ਦੇ ਵਿੱਚ ਜਿਵੇਂ 16 ਡਿਜੀਟ ਦਾ ਕੋਈ ਯੂਆਈਡੀ ਨੰਬਰ ਹੈ। ਉਹਦੇ ਵਿੱਚ ਦੋ ਅਲਫਾ ਉਹਦੇ 'ਚ ਅਨੂਮੈਰਿਕ ਬਦਲਦੇ ਨੇ। ਉਹ ਬਦਲ ਕੇ ਤਾਂ ਉਹ ਨਵਾਂ ਇੱਕ ਆਪਣੇ ਵੱਲੋਂ ਯੂਆਈਡੀ ਨੰਬਰ ਕ੍ਰੀਏਟ ਕਰ ਲੈਣਾ। ਇਹ ਬੜਾ ਵੱਡਾ ਇਹ ਸਟੈਂਡਲ ਹੈ ਜਿਹੜਾ ਇਥੇ ਕਦੇ ਵੀ ਅਸਲਾ ਲਸਨਸਾਂ ਨੂੰ ਲੈ ਕੇ ਰੌਲੇ ਪੈਂਦੇ ਤੇ ਬਟ ਇਹ ਤਾਂ ਇੱਕ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਇਹਨਾਂ ਦੇ ਸਾਰੇ ਬੰਦੇ ਤੇ ਡੀਸੀ ਅਫਸਰਾਂ ਨੇ ਮਿਲ ਕੇ ਹੀ ਇਹ ਸਾਰਾ ਰੈਕਡ ਪਲਾ ਰਹੇ ਸੀ ਸਰ ਜੀ ਇਹ ਨਾ ਜਿੱਥੇ ਪੰਜਾਬ ਹੈ ਜੀ ਅਜੇ ਤੱਕ ਤਾਂ ਦੇਖੋ ਡੇਟਾ ਕੋਰ ਭਾਜੀ ਨੂੰ ਕੰਪਿਊਟਰਸ ਵਗੈਰਾ ਕੋ ਅਸੀਂ ਕੱਢਾਂਗੇ ਰਿਪੋਰਟਸ ਵਗੈਰਾ ਜਿਹੜੀ ਹੋਈ ਮਿਲੇਗੀ ਬਟ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਕੰਸੀ ਕੀਤੇ ਆ ਉਹਨਾਂ ਤੋਂ 200 ਤੋਂ 250 ਦੇ ਵਿੱਚ ਸਾਨੂੰ ਜਿਹੜੇ ਆ ਨਾਮ ਔਰ ਲਾਇਸੈਂਸਸ ਕਰਾ ਦੇ ਰੱਖਾਂ ਤੁਸੀਂ ਮਲੇ ਆ ਕਿਸੇ ਕਿਸੇ ਲਈ ਪੱਤੰਡ ਸਿਲਡ ਲਾਇਸੈਂਸ ਜਾਰੀ ਹੋਏ ਇਹਨਾਂ ਨੇ ਕਹਾ ਵੈਪਨ ਕਰਾ ਵੀ ਇਹਨੂੰ ਬਾਈ ਕਰਦੇ ਹੋਗੇ ਬਿਲਕੁਲ ਵੀ ਹੈ ਜਿਹੜਾ ਲਾਇਸੈਂਸ ਬਣਾਣਾ ਪੈਸੇ ਖਰਚੇ ਨੇ ਉਹਨੇ ਵੈਪਨ ਤਾਂ ਬਾਈ ਕਰਨਾ ਹੀ ਆ ਔਰ ਕਿਤੇ ਨਾ ਕਿਤੇ ਗਨ ਹਾਊਸਾਂ ਵਾਲਿਆਂ ਦਾ ਵੀ ਰੋਲ ਹੋਏਗਾ ਔਰ ਮੈਂ ਤਾਂ ਇਹੀ ਇੱਕ ਪ੍ਰੈਸ ਕਾਨਫਰੰਸ ਤੇ ਆਹੀ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੁਝ ਲੋਕਾਂ ਨੇ ਇਹਨਾਂ ਦੇ ਕੰਟੈਕਟਸ 'ਚ ਸੀਗੇ ਔਰ ਲਾਇਸੈਂਸ ਬਣਾਏ ਆ ਅਣਜਾਣਪਨੇ 'ਚ ਉਹਨਾਂ ਨੇ ਬਣਵਾ ਲਏ ਮੇਬੀ ਯੂ ਨਾ ਨਹੀਂ ਪਤਾ ਕੀ ਇਹ ਉਹ ਅੱਗੇ ਆ ਕੇ ਆਪਦੇ ਆਪ ਹੀ ਜਿਹੜੇ ਲਾਇਸੈਂਸ ਆਪਣੇ ਆ ਉਹ ਸਰੈਂਡਰ ਕਰ ਦੇਣ ਔਰ ਜਾਂ ਵੈਰੀਫਾਈ ਕਰਵਾਲਣ ਡੀਸੀ ਆਫਿਸ ਤੋਂ ਕਿ ਉਹ ਲਾਇਸੈਂਸ ਅਜਸਟ ਕਰਦਾ ਹੈ ਕਿ ਨਹੀਂ ਕਰਦਾ ਨਹੀਂ ਜੇ ਅਸੀਂ ਜਦੋਂ ਇਹ ਵੈਰੀਫਾਈ ਕਰਕੇ ਅਸੀਂ ਫੜਾਂਗੇ ਫਿਰ ਪੂਰਾ ਉਹਨਾਂ ਤੇ ਐਕਸ਼ਨ ਹੋਵੇਗਾ ਇਹਦੇ ਤੇ ਹਜੇ ਤੱਕ ਤਾਂ ਸਾਡੇ ਕੋਲ ਸਾਹਮਣੇ 7 ਬੰਦੇ ਆਏ ਆ ਜੀ ਬਟ ਹੋਰ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਵੀ ਹੋ ਡੀਸੀ ਆਫਿਸ ਵਾਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋएगी ਇਹਦੇ ਵਿੱਚ ਪਰ ਸੱਤ ਬੰਦੇ ਅਸੀਂ ਪਿੰਪੁਆਇੰਟ ਕਰ ਲਏ ਜਿਹਨਾਂ ਤੋਂ ਕਿ ਮੈਨੂੰ ਅਰੇਸਟ ਕਰ ਲਿਆ। ਜੇ ਟਾਈਮ ਕੋਈ ਕਾਰਬੋਲ ਕਰੇ ਐਸਾ ਨਹੀਂ। ਲੇਖੋ ਇਹਦੇ ਚ ਹਜੇ ਤੱਕ ਤਾਂ ਇਹ ਕੋਈ ਕਹ ਰਿਹਾ ਮੈਂ 15 ਅ ਕਸਟਮਰ ਦੱਤੇ ਜਿਹਨੂੰ ਗੁਰਮੀਤ ਕਹਿੰਦਾ ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ ਚੱਲੇਗੀ ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਹਾ ਸੀ ਜਾਂ 6 ਮਹੀਨੇ ਤੋਂ ਚੱਲ ਰਿਹਾ ਸੀ ਜਾਂ 8 ਮਹੀਨੇ ਤੋਂ ਚੱਲ ਰਿਹਾ ਸੀ। ਮੇ ਵੀ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਦਾ ਕਿੰਨੇ ਪਿੰ ਹੈਗਾ। ਉਹ ਵੀ ਇਹਨਾਂ ਨੂੰ ਉਹਦੇ ਆਪ ਨੂੰ ਪਤਾ ਲੱਗ ਗਿਆ ਕਿ ਹੋਰ ਕੌਣਨ ਵਾਰਲਡ ਹੈ ਜਿੰਨਾ ਕੋਈ ਇਹਨਾਂ ਨੂੰ ਪਤਾ ਜਿੱਥੇ ਹਰ ਜਗ੍ਹਾ ਕਟਆਫ ਸੀਗਾ ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਆ ਅਗਰ ਹਾਲ ਸੱਚ ਲੈ ਲੇ